ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ। ਮੈਂ ਰਮਨਦੀਪ ਕੌਰ, ਲੰਡਨ ਓਨਟਾਰੀਓ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਮੈਂ digital marketing business owner ਤੇ ਮੈਂਟਰ। ਪਿਛਲੇ ਦੋ ਸਾਲ ਤੋਂ ਮੈਂ digital marketing business ਕਰ ਰਹੀ ਹਾਂ ਆਪਣੇ ਘਰ ਤੋਂ। Digital marketing business ਕਰਨ ਦੇ ਅਹ, ਦੋ ਤਿੰਨ ਰੀਜ਼ਨ ਸੀਗੇ, ਤੇ ਮੇਨ ਰੀਜ਼ਨ ਸੀਗਾ ਕਿ ਮੈਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਮਾਂ ਦੇ ਸਕਾਂ, ਜੌਬ ਕਰਕੇ ਮੇਰੇ ਬੱਚੇ ਸਫਰ ਨਾ ਕਰਨ। ਅਹ, ਬੱਚੇ ਛੋਟੇ ਆ ਹਜੇ, ਉਹਨਾਂ ਨੂੰ ਲੋੜ ਹੁੰਦੀ ਹੈ ਮੇਰੀ। ਅਹ, ਬੱਚਿਆਂ ਦੇ ਕਰਕੇ ਹੀ ਜੌਬ ਕਰੀਦੀ ਆ। ਅਹ, ਘਰ ਨੂੰ ਸੰਭਾਲਣਾ ਉਹ ਵੀ ਸਾਡੀ ਇੱਕ ਰਿਸਪੌਂਸਿਬਿਲਿਟੀ ਆ, ਜਿਵੇਂ ਕਿ ਬੱਚੇ ਸਾਡੀ ਇੱਕ ਰਿਸਪੌਂਸਿਬਿਲਿਟੀ ਆ। ਇਹਨਾਂ ਸਾਰੀਆਂ ਰਿਸਪੌਂਸਿਬਿਲਿਟੀ ਨੂੰ ਦੇਖਦੇ ਹੋਏ ਮੈਨੂੰ ਹੋਇਆ ਕਿ ਮੈਂ ਕੁਝ ਘਰ ਤੋਂ ਕਰਾਂ, ਤਾਂ ਹੀ ਮੈਂ digital marketing business ਨੂੰ ਸ਼ੁਰੂ ਕੀਤਾ ਸੀ। ਅਹ, ਬਹੁਤ ਸਕਸੈਸਫੁਲੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਮ, ਮੇਰਾ ਬਿਜ਼ਨਸ ਚੱਲ ਰਿਹਾ ਆ, ਤੇ ਹੁਣ ਤੱਕ ਮੈਂ ਬਹੁਤ ਅਮ, ਭੈਣ ਭਰਾਵਾਂ ਦੀ ਹੈਲਪ ਕੀਤੀ ਹੈ ਇਸ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਵਿੱਚ ਤੇ ਸਿਖਾਉਣ ਦੇ ਵਿੱਚ। ਅਮ, ਘਰ ਤੋਂ ਕੰਮ ਕਰਨਾ ਇੱਕ ਬਲੇਸਿੰਗ ਆ। ਆਪਾਂ ਸਾਰੇ ਚਾਹੁੰਦੇ ਆ ਜਦੋਂ ਅਮ, ਕੋਈ ਜੌਬ ਇੱਦਾਂ, ਆਪਾਂ ਕਿਸੇ ਜੌਬ ਦੀ ਗਰੰਟੀ ਨਹੀਂ ਲੈ ਸਕਦੇ, ਪਰ ਆਪਣੇ ਬਿਜ਼ਨਸ ਦੀ ਆਪਣੇ ਤੇ ਆਪਣੀ ਗਰੰਟੀ ਆਪਾਂ ਲੈ ਸਕਦੇ ਹਾਂ ਕਿ ਆਪਣਾ ਕੰਮ ਆਪਾਂ ਕਰ ਸਕਦੇ ਹਾਂ। ਆਪਾਂ ਜਦੋਂ ਦੂਸਰਿਆਂ ਦੇ ਲਈ ਕੰਮ ਕਰਦੇ ਹਾਂ ਤੇ ਆਪਾਂ ਉਹਨਾਂ ਦੀ ਲੈਗੇਸੀ ਬਿਲਡ ਕਰਦੇ ਹਾਂ। ਜਿੱਦਾਂ ਆਪਾਂ ਜੌਬ ਕਰਨ ਜਾਂਦੇ ਹਾਂ, ਘੰਟੇ ਲਾ ਕੇ ਆਉਂਦੇ ਹਾਂ, ਆਪਣਾ ਸਮਾਂ ਪਾਉਂਦੇ ਹਾਂ, ਤੇ ਆਪਾਂ ਨੂੰ ਉਸ ਘੰਟਿਆਂ ਦੇ ਹਿਸਾਬ ਦੇ ਨਾਲ ਅਰਨਿੰਗ ਹੁੰਦੀ ਆ। ਇਸ ਬਿਜ਼ਨਸ ਦੇ ਵਿੱਚ ਆਪਾਂ ਸਮਾਂ ਪਾਉਂਦੇ ਹਾਂ ਤੇ ਉਹ ਉਹਦੇ ਨਾਲ ਆਪਾਂ ਨੂੰ ਇੱਕ ਪੈਸਿਵ ਇਨਕਮ ਮਿਲਦੀ ਆ। ਅਹ ਆਪਣਾ ਕੰਮ, ਜਿਵੇਂ ਕਿ ਆਪਾਂ ਟ੍ਰੈਡੀਸ਼ਨਲ ਬਿਜ਼ਨਸਿਸ ਵੀ ਦੇਖ ਲਓ, ਤੇ ਉਹਨਾਂ ਨੂੰ ਜਦੋਂ ਅਹ ਜਿੱਦਾਂ ਕਹਿ ਲਓ ਕਿ ਰੈਸਟੋਰੈਂਟ ਹੀ ਆ, ਤੇ ਆਪਾਂ ਜਿ ਉਸ ਰੈਸਟੋਰੈਂਟ ਤੋਂ ਇਨਕਮ ਜਨਰੇਟ ਕਰਦੇ ਹਾਂ, ਤਾਂ ਸਾਡੇ ਬੱਚੇ ਉਸ 'ਚ, ਅਹ, ਉਹਨਾਂ ਦੀ ਜੇ ਇੱਛਾ ਹੈ ਤੇ ਉਸ ਨੂੰ ਉਹ ਕੰਟੀਨਿਊ ਕਰ ਸਕਦੇ ਆ, ਤੇ ਇਹ ਉਹਨਾਂ ਨੂੰ ਉਹ ਚੀਜ਼ ਸਕ੍ਰੈਚ ਤੋਂ ਨਹੀਂ ਸ਼ੁਰੂ ਕਰਨੀ ਪਊਗੀ। ਬਿਜ਼ਨਸਿਸ ਦੇ ਵਿੱਚ ਇਹ ਇੱਕ ਵੱਡਾ ਵੱਡਾ ਬੈਨੀਫਿਟ ਹੁੰਦਾ ਆ ਕਿ ਜਿਹੜਾ ਬਿਜ਼ਨਸ ਆ ਉਹਨੂੰ ਤੁਹਾਡੇ ਬੱਚੇ ਜਿਹੜੇ ਆ, ਉਹ ਜਿੰਨਾ ਤੁਸੀਂ ਵਧਾਇਆ ਉਹ ਤੋਂ ਅੱਗੇ ਉਹ ਵਧਾਉਣਗੇ, ਅਮ, ਉੱਥੋਂ ਸ਼ੁਰੂ ਕਰ ਸਕਦੇ ਆ। ਪਰ ਜੇ ਆਪਾਂ ਕਹੀਏ ਕਿਸੇ ਜੋਬ ਪੱਧਰ ਦੀ ਗੱਲ ਕਰੀਏ ਤਾਂ ਆਪਾਂ ਨੂੰ ਜਿੰਨੀ ਡਿਗਰੀਜ਼ ਆਪਾਂ ਲੈ ਕੇ ਅ, ਉਸ ਜੋਬ ਨੂੰ ਸ਼ੁਰੂ ਕੀਤਾ ਆ, ਜੋ ਸਟਰਗਲ ਦੇਖੀ ਆ, ਸਾਡੇ ਬੱਚਿਆਂ ਨੂੰ ਵੀ ਉਹੀ ਸਟਰਗਲ ਦੇਖ ਕੇ ਉਸ ਜੋਬ ਨੂੰ ਕਰਨਾ ਆ। ਬਿਜ਼ਨਸ ਦੇ ਵਿੱਚ ਆਪਾਂ ਉਹਨਾਂ ਦੇ ਲਈ ਇੱਕ ਲੈਗੇਸੀ ਬਿਲਡ ਕਰ ਦਿੰਦੇ ਹਾਂ। Digital marketing business ਦੇ ਵਿੱਚ ਅ, ਅਸੀਂ ਅ, ਆਪਣੇ ਬੱਚਿਆਂ ਨੂੰ ਇਹ ਬਿਜ਼ਨਸ ਫਾਰਵਰਡ ਕਰਦੇ ਹਾਂ। ਜਿੱਦਾਂ ਕਿ ਹੁਣ ਮੈਂ ਇਸ ਬਿਜ਼ਨਸ ਨੂੰ ਪਿਛਲੇ ਦੋ ਸਾਲ ਤੋਂ ਕਰ ਰਹੀ ਹਾਂ ਔਰ ਅੱਗੇ ਮੈਂ ਆਪਣੇ ਬੱਚਿਆਂ ਨੂੰ ਇਹ ਬਿਜ਼ਨਸ ਆਈਡੀ ਨੂੰ ਫਾਰਵਰਡ ਕਰਨਾ ਆ। ਇਹ ਮੇਰਾ ਡ੍ਰੀਮ ਸੀਗਾ।